ਲੈਂਡ ਪੂਲਿੰਗ ਕੀ ਹੈ, ਮੈਂ ਥੋੜ੍ਹਾ ਜਿਹਾ ਫੇਰ ਸਮਝਾ ਦਿੰਦਾ। ਉਹਦੇ ਵਿੱਚ ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਐਕੁਆਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਹੈ, ਤਾਂ ਉਹ ਦੇ ਦੇ ਉਹਨੂੰ 1000 ਗਜ ਰੈਜ਼ੀਡੈਂਸ਼ੀਅਲ ਰਿਹਾਇਸ਼ ਵਾਸਤੇ, 200 ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ, ਉਹ ਸ਼ੋਰੂਮ ਚਾਹੇ ਤਿੰਨ ਮੰਜ਼ਿਲਾ, ਚਾਹੇ ਚਾਰ ਮੰਜ਼ਿਲਾ, ਜਿੰਨਾ ਵੀ ਬਣੂ, ਉਹ ਮਿਲੂਗਾ। ਜੇ ਉਹ ਨਹੀਂ ਦੇਣਾ ਚਾਹੁੰਦਾ, ਨਾ ਦੇਵੇ। ਫਰਜ਼ ਕਰ ਲਓ ਕੋਈ ਕਿਸੇ ਕੋਲੇ 8 ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, 112 ਚ ਕੱਟ ਦਾਂਗੇ, ਕੋਈ ਗੱਲ ਨਹੀਂ, ਉਹ ਆਪਦੀ ਖੇਤੀ ਕਰਦਾ ਰਵੇ। ਇਹ ਹੁਣ ਝੂਠ ਬੋਲੀ ਜਾਂਦੇ ਨੇ, ਗੁੰਮਰਾਹ ਕਰੀ ਜਾਂਦੇ ਨੇ ਕਿ ਪਤਾ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ, ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਜਿਸਟਰੀਆਂ ਤੇ। ਕੋਈ ਰਜਿਸਟਰੀ ਤੇ ਪਾਬੰਦੀ ਨਹੀਂ ਲੱਗੂਗੀ। ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ, ਖੇਤੀ ਕਰੀ ਜਾਓ। 50,000 ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਮਿਲੂਗਾ ਠੇਕੇ ਦਾ। ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਕਿੱਲੇ ਦਾ। ਅਸੀਂ ਪੰਜਾਬ ਵਿੱਚ ਤੋਂ ਜ਼ਮੀਨ ਨਹੀਂ ਖੋਹਣਾ ਚਾਹੁੰਦੇ। ਕਿਸੇ ਦੇ ਵੀ ਦਿਮਾਗ 'ਚ ਕੋਈ ਗਲਤਫਹਿਮੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਸਵਾਲ ਹੈ ਵੀ ਇਹਦੇ ਬਾਰੇ ਸਰਕਾਰ ਨੂੰ ਪੁੱਛਣਾ ਹੈ, ਪੁੱਛੋ। ਤੁਹਾਡੀ ਸਰਕਾਰ ਹੈ, ਜਦੋਂ ਮਰਜ਼ੀ ਪੁੱਛੋ।